ਹੈਲੋ एवਰੀਵਨ, ਕੀ ਹਾਲ ਚਾਲ ਸਾਰਿਆਂ ਦਾ? ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। Welcome back to my channel. ਤੇ ਅੱਜ ਦਾ vlog ਮੈਂ ਸ਼ੁਰੂ ਕਰ ਰਹੀ ਹਾਂ ਰੈਸਿਪੀ ਤੋਂ, ਤੇ ਮੈਂ ਬਣਾ ਰਹੀ ਹਾਂ Dahi ਵੜਾ, ਜਿਹੜਾ ਮੈਂ ਪਹਿਲਾਂ ਹੀ ਲੈ ਕੇ ਆਈ ਸੀ, ਪ੍ਰੀਮਿਕਸ ਲੈ ਕੇ ਆਈ ਸੀ ਮਾਰਕੀਟ ਤੋਂ। ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ, ਤੇ ਅੱਜ ਮੈਂ ਸੋਚਿਆ ਮੈਂ ਅੱਜ ਆਹੀ ਬਣਾ ਬਣਾਉਣੀ ਆ। ਤੇ ਇਹਨੂੰ ਬਣਾਉਣ ਵਾਸਤੇ ਇਹਦੇ ਵੈਸੇ ਪਿੱਛੇ ਇੰਸਟਰਕਸ਼ਨਸ ਸਾਰੀਆਂ ਦਿੱਤੀਆਂ ਹੋਈਆਂ ਆ, ਤੇ ਅਸੀਂ ਉਸ ਅਕੋਰਡਿੰਗ ਹੀ ਬਣਾਵਾਂਗੇ ਜਿੱਦਾਂ ਪਿੱਛੇ ਦੱਸਿਆ ਹੋਇਆ ਆ। ਤੇ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਫਿਰ। ਤੇ ਸਭ ਤੋਂ ਪਹਿਲਾਂ ਜਦੋਂ ਅਸੀਂ ਬਾਕਸ ਨੂੰ ਓਪਨ ਕਰਦੇ ਹਾਂ, ਵਿੱਚੋਂ ਆ ਪਾਊਡਰ ਨਿਕਲਦਾ ਆ, ਉਹਨੂੰ ਮੈਂ ਇੱਕ ਬੋਲ ਦੇ ਵਿੱਚ ਕੱਢ ਲਿਆ ਆ। ਤੇ ਨਾਲ ਹੀ ਮੈਂ ਇਹਦੇ ਵਿੱਚ ਜਿੰਜਰ ਤੇ ਹਰੀ ਮਿਰਚ ਨੂੰ ਗ੍ਰਾਈਂਡ ਕਰਕੇ ਜਾਂ ਫਿਰ ਚੌਪ ਕਰਕੇ ਵਿੱਚ ਪਾ ਦੇਣਾ ਆ। ਤੇ ਕਿਉਂਕਿ ਇੰਸਟਰਕਸ਼ਨ ਦੇ ਉੱਤੇ ਲਿਖਿਆ ਹੋਇਆ ਸੀ ਕਿ ਤੁਸੀਂ ਇਹਦੇ ਵਿੱਚ ਜਿੰਜਰ ਤੇ ਚਿੱਲੀਜ਼ ਵਗੈਰਾ ਜੋ ਵੀ ਤੁਸੀਂ ਆਪਣੇ ਫਲੇਵਰ ਦੇ ਅਕੋਰਡਿੰਗ ਪਾ ਸਕਦੇ ਆ, ਤਾਂ ਇਸ ਕਰਕੇ ਮੈਂ ਇਹਦੇ ਵਿੱਚ ਪਾ ਦਿੱਤਾ ਆ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਮਿਕਸ ਕਰਾਂਗੇ ਪਾਣੀ ਪਾ ਕੇ, ਕਿਉਂਕਿ ਉਹਦੇ ਵਿੱਚ ਦੱਸਿਆ ਹੋਇਆ ਸੀ I think two fifty M L, yes two fifty M L ਆਪਾਂ ਇਹਦੇ ਵਿੱਚ ਪੂਰੇ ਜੋ ਪ੍ਰੀਮਿਕਸ ਹੈਗਾ ਆ ਪੂਰਾ ਦਾ ਪੂਰਾ ਮੈਂ ਬੋਲ ਦੇ ਵਿੱਚ ਪਾ ਦਿੱਤਾ ਸੀ। ਉਹਦੇ ਵਿੱਚ ਟੋਟਲ ਮਤਲਬ ਪੂਰਾ ਇਹਨਾਂ ਨੇ ਦੱਸਿਆ ਸੀ ਟੂ ਫਿਫਟੀ ਮਿਲੀਲੀਟਰ ਵਾਟਰ ਪਾਉਣਾ ਆ, ਉਹ ਪਾ ਕੇ ਫਿਰ ਇਹਨੂੰ ਮਿਕਸ ਕਰ ਦੇਣਾ ਆ। ਤੇ ਇਹਨੂੰ ਬਸ ਫਿਰ ਆਪਾਂ ਜਦੋਂ ਪਾਣੀ ਪਾਉਂਦੇ ਆ ਵਿੱਚ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਮਿਕਸ ਕਰਕੇ ਤੇ ਇਹਦੇ ਵਿੱਚ ਜੋ ਵੀ ਲੰਪਸ ਵਗੈਰਾ ਆ ਉਹ ਕੱਢ ਲੈਣੇ ਆ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਦਸ ਮਿੰਟ ਲਈ ਰੱਖ ਦੇਣਾ ਆ। ਤੇ ਦਸ ਮਿੰਟ ਬਾਅਦ ਜਦੋਂ ਅਸੀਂ ਦੇਖਾਂਗੇ, ਇਹਦੀ ਕੰਸਿਸਟੈਂਸੀ ਇੱਦਾਂ ਦੀ ਹੋਊਗੀ, ਤੇ ਇਹਨੂੰ ਮਤਲਬ ਇਹ ਥਿੱਕ ਹੋ ਜਾਣਾ ਆ। ਸਭ ਤੋਂ ਪਹਿਲਾਂ ਤੁਹਾਨੂੰ ਲੱਗੂਗਾ ਇਹ ਬਹੁਤ ਲਿਕੁਇਡ ਹੀ ਆ, ਬਟ ਲਿਕੁਇਡ ਨਹੀਂ ਹੋਊਗਾ, ਉਹ ਥਿੱਕ ਹੋ ਜਾਂਦਾ ਆ। ਉਸ ਤੋਂ ਬਾਅਦ ਫਿਰ ਮੈਂ ਵਿੱਚ ਆਹ ਆਪਣੇ ਫਲੇਵਰ ਵਾਸਤੇ ਡਰਾਈ ਫਰੂਟਸ ਪਾ ਦਿੱਤੇ ਆ, ਤੇ ਉਹ ਪਾ ਕੇ ਤੇ ਹੁਣ ਮੈਂ ਇਹਨੂੰ ਬਸ ਵਿੱਚ ਪਾ ਕੇ ਤੇ ਫਰਾਈ ਕਰ ਰਹੀ ਹਾਂ। ਐਕਚੁਅਲੀ ਮਨਿੰਦਰ ਫਰਾਈ ਕਰ ਰਹੇ ਆ, ਮਨਿੰਦਰ ਮੇਰੀ ਹੈਲਪ ਕਰਵਾ ਰਹੇ ਆ ਫਰਾਈ ਕਰਨ ਦੇ ਵਿੱਚ। ਹਾਂਜੀ, ਵੜਾ ਫਰਾਈ ਕਰਨ ਤੋਂ ਬਾਅਦ ਫਿਰ ਆਪਾਂ ਜਿੰਨੀ ਦੇਰ ਉਹ ਠੰਡੇ ਹੋ ਰਹੇ ਆ, ਅਸੀਂ ਇੱਧਰ ਆਪਣੀ Dahi ਦੀ ਪ੍ਰੈਪਰੇਸ਼ਨ ਕਰ ਲਵਾਂਗੇ। ਤੇ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾਇਆ ਆ ਗਰਮ ਮਸਾਲਾ, ਤੇ ਉਸ ਤੋਂ ਬਾਅਦ ਮੈਂ ਪਾ ਰਹੀ ਹਾਂ ਵਿੱਚ Chaat ਮਸਾਲਾ, ਐਂਡ ਫਿਰ ਇਹਦੇ ਵਿੱਚ ਪਾ ਦੇਵਾਂਗੇ ਥੋੜ੍ਹਾ ਜਿਹਾ ਭੁੱਜਿਆ ਹੋਇਆ ਜੀਰਾ ਤੇ ਥੋੜ੍ਹਾ ਜਿਹਾ ਬਲੈਕ ਸਾਲਟ।
ਅਤੇ ਇੱਥੇ ਮੈਂ ਪਾਣੀ ਲਿਆ ਆ, ਜਿਹੜੇ ਆਪਾਂ Bhalle ਫਰਾਈ ਕੀਤੇ ਸੀ ਉਹਨਾਂ ਨੂੰ ਆਪਾਂ ਵਿੱਚ ਪਾਣੀ ਦੇ ਡਿਪ ਕਰਾਂਗੇ, ਜਿਹੜਾ ਇਹ ਥੋੜ੍ਹੇ ਆਪਣੇ ਸਾਈਜ਼ ਤੋਂ ਡਬਲ ਸਾਈਜ਼ ਹੋ ਜਾਣ, ਥੋੜ੍ਹੇ ਫੁੱਲ ਜਾਣ, ਸੋਫਟ ਹੋ ਜਾਣ। ਉਸ ਤੋਂ ਬਾਅਦ ਜਦੋਂ ਇਹ ਇੱਦਾਂ ਫੁੱਲ ਜਾਣਗੇ ਪਾਣੀ ਦੇ ਵਿੱਚ, ਬਸ ਇਹਨੂੰ ਤੁਸੀਂ ਨਾਲ ਨਾਲ ਨਿਚੋੜ ਕੇ ਵਿੱਚ ਇੱਦਾਂ ਰੱਖੀ ਜਾਣਾ ਆ। ਜਿਹੜੇ ਵੀ ਬੋਲ ਦੇ ਵਿੱਚ ਤੁਸੀਂ ਬਣਾਉਣਾ ਆ, ਉਹਦੇ ਵਿੱਚ ਇੱਦਾਂ ਰੱਖੀ ਜਾਣਾ ਆ। ਸਾਰੇ ਮੈਂ ਹੁਣ ਕਰ ਲਏ ਆ, ਇਹਦੇ ਵਿੱਚ ਰੱਖ ਦਿੱਤੇ ਆ। ਅਤੇ ਇੱਕ ਸਾਈਡ 'ਤੇ ਮੈਂ ਵਾਈਟ ਚਣੇ ਅਤੇ ਆਲੂ ਵੀ ਉਬਾਲ ਲਏ ਸੀ। ਮੈਂ ਐਕਚੁਅਲੀ ਬਣਾ ਰਹੀ ਹਾਂ Dahi ਭੱਲਾ Chaat, ਅਤੇ ਉਹਦੇ ਅਕੋਰਡਿੰਗ ਮੈਂ ਬਣਾ ਰਹੀ। ਅਤੇ ਉਸ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਸਾਰਾ ਇਹਨੂੰ ਪਾ ਦੂੰਗੀ। ਇਹਦੇ ਉੱਪਰ ਹੀ ਉਹ ਪਾ ਦੇਣਾ Dahi ਜਿਹੜਾ ਆਪਾਂ ਰੈਡੀ ਕਰਕੇ ਰੱਖਿਆ ਸੀ। ਅਤੇ ਬਹੁਤ ਟੇਸਟੀ ਬਣਦੀ ਆ ਇਹ Dahi ਭੱਲਾ Chaat. ਵੈਸੇ ਤਾਂ ਇਹਦੇ ਵਿੱਚ ਤੁਸੀਂ Papri ਵੀ ਪਾ ਸਕਦੇ, ਬਟ ਉਹ ਮੇਰੇ ਕੋਲ ਹੈ ਨਹੀਂ ਸੀ, ਇਸ ਕਰਕੇ ਮੈਂ ਇੱਦਾਂ ਹੀ ਬਣਾ ਰਹੀ ਹਾਂ। ਉੱਪਰ ਤੁਸੀਂ ਹਲਕਾ ਹਲਕਾ ਬਲੈਕ ਸਾਲਟ ਜਾਂ ਫਿਰ ਸਾਲਟ ਨੂੰ ਸਪ੍ਰਿੰਕਲ ਕਰ ਦੇਣਾ ਆ। ਫਿਰ ਸਾਰੇ ਮਸਾਲੇ ਥੋੜ੍ਹੇ ਥੋੜ੍ਹੇ ਉੱਪਰ ਪਾ ਦੇਣੇ ਆ, ਜਿੱਦਾਂ Chaat ਮਸਾਲਾ, ਗਰਮ ਮਸਾਲਾ ਅਤੇ ਭੁੰਨਿਆ ਹੋਇਆ ਜੀਰਾ ਜਿਹੜਾ ਥੋੜ੍ਹਾ ਥੋੜ੍ਹਾ ਬਰਾਊਨ ਕਰਕੇ ਆਪਾਂ ਭੁੰਨਦੇ ਹਾਂ, ਉਹਨੂੰ ਪੀਸ ਲੈਂਦੇ ਹਾਂ। ਜਦੋਂ ਤੁਸੀਂ Bhalle ਪਾਉਂਦੇ ਆ ਅਤੇ ਉੱਪਰ ਤੁਸੀਂ ਚਣੇ ਅਤੇ ਆਲੂ ਪਾਉਂਦੇ ਆ, ਅਤੇ ਉਹਦੇ ਉੱਪਰ ਵੀ ਤੁਸੀਂ ਪਾ ਸਕਦੇ ਆ। ਮੈਂ ਐਕਚੁਅਲੀ ਉਹਦੇ ਉੱਪਰ ਪਾਇਆ ਨਹੀਂ, ਕਿਉਂਕਿ ਮੈਂ ਜਦੋਂ ਚਨੇ ਵਗੈਰਾ ਉਬਾਲੇ ਸੀ ਉਹਦੇ ਵਿੱਚ ਨਮਕ ਜ਼ਿਆਦਾ ਹੋ ਗਿਆ ਸੀ, ਇਸ ਕਰਕੇ ਮੈਂ ਰਿਸਕ ਨਹੀਂ ਲਿਆ ਪਾਉਣ ਦਾ, ਅਤੇ ਮੈਂ ਸਿਰਫ Dahi ਦੇ ਉੱਪਰ ਪਾ ਰਹੀ ਹਾਂ। ਹਾਂਜੀ, ਫਿਰ ਤੁਸੀਂ ਉੱਤੇ ਗ੍ਰੀਨ ਚਟਨੀ ਜਾਂ ਫਿਰ ਇਮਲੀ ਦੀ ਚਟਨੀ ਤੁਸੀਂ ਦੋਨੋਂ ਪਾਣੀ ਆ, ਦੋਨੋਂ ਵੀ ਪਾ ਸਕਦੇ ਆ। ਅਤੇ ਫਿਰ ਉੱਤੇ ਭਾਵੇਂ ਫਰੈਸ਼ ਕੋਰੀਐਂਡਰ ਥੋੜ੍ਹਾ ਜਿਹਾ ਪਾ ਕੇ ਅਤੇ ਤੁਸੀਂ ਸਰਵ ਕਰ ਸਕਦੇ ਆ। ਬਹੁਤ ਹੈਲਦੀ ਆਪਸ਼ਨ ਆ ਅਤੇ ਟੇਸਟੀ ਵੀ ਬਹੁਤ ਬਣਦੀ ਆ, ਅਤੇ ਟਰਾਈ ਜ਼ਰੂਰ ਕਰਿਓ।
ਅੱਜ ਮਨਿੰਦਰ ਦਾ ਸਿੰਘਾਸਨ ਜਿਹੜਾ ਆ ਉਹ ਮੈਂ ਸੰਭਾਲਿਆ ਹੋਇਆ ਆ, ਤੇ ਅੱਜ ਮਨਿੰਦਰ ਦਾ ਮੂਡ ਨਹੀਂ ਸੀ ਡਰਾਈਵ ਕਰਨ ਦਾ, ਇਸ ਕਰਕੇ ਕਹਿੰਦੇ ਅੱਜ ਤੂੰ ਡਰਾਈਵ ਕਰ। ਤੇ ਅਸੀਂ ਐਕਚੁਅਲੀ ਜਾ ਰਹੇ ਹਾਂ ਕਿਸੇ ਨੂੰ ਮਿਲਣ, ਉਹ ਹੈਗਾ ਆ ਸਾਡਾ ਫੈਮਿਲੀ ਮੈਂਬਰ ਆ, ਬਟ ਉਹ ਮੈਂ ਤੁਹਾਨੂੰ ਦੱਸਣਾ ਨਹੀਂ ਆ ਕੌਣ ਆ। ਉਹ ਮੇਰੀ ਸਾਈਡ ਤੋਂ ਵੀ ਹੋ ਸਕਦਾ ਆ, ਮਨਿੰਦਰ ਦੀ ਸਾਈਡ ਤੋਂ ਵੀ ਹੋ ਸਕਦਾ ਆ, ਤੇ ਉਹ ਤੁਸੀਂ ਗੈਸ ਕਰਨਾ ਆ ਜਿੰਨੀ ਦੇਰ ਅਸੀਂ ਉਹਨੂੰ ਜਾ ਕੇ ਮਿਲਦੇ ਨਹੀਂ ਆ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਚਲੋ ਚੱਲਦੇ ਆ।
ਤੇ ਅਸੀਂ ਇੱਥੇ ਬਸ ਰੁਕੇ ਸੀ ਕੁਛ ਖਾਣ ਪੀਣ ਵਾਸਤੇ, ਕਿਉਂਕਿ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਭੁੱਖ ਲੱਗ ਗਈ ਸੀ। ਅਸੀਂ ਜੋ ਔਡਰ ਕੀਤਾ ਸੀ ਸਾਨੂੰ ਹਾਲੇ ਤੱਕ ਨਹੀਂ ਮਿਲਿਆ ਹੈਗਾ। ਇਹਨਾਂ ਨੇ ਚਾਰ ਸਮੋਸੇ ਦੇਣ ਨੂੰ ਚਾਰ ਘੰਟੇ ਲਗਾ ਦਿੱਤੇ ਆ।
ਤੇ ਹਾਂਜੀ, ਅਸੀਂ ਪਹੁੰਚ ਗਏ ਹਾਂ ਆਪਣੀ ਡੈਸਟੀਨੇਸ਼ਨ ਤੇ ਤੇ ਵੇਟ ਕਰ ਰਹੇ ਹਾਂ mannu ਦਾ। ਵੈਸੇ ਇਹਦਾ ਨਾਮ ਰਮਨੀਕ ਸਿੰਘ ਆ, ਬਟ ਅਸੀਂ ਇਹਦਾ ਨਿਕਨੇਮ ਲੈਂਦੇ ਹਾਂ, mannu ਕਹਿੰਦੇ ਹਾਂ। ਤੇ ਇਹ ਇੱਥੇ dubai ਦੇ ਵਿੱਚ ਟਰੱਕਿੰਗ ਕਰਦਾ ਆ ਤੇ ਇੱਥੇ ਹੀ ਰਹਿੰਦਾ ਆ। ਤੇ ਈਦ ਦੀਆਂ ਛੁੱਟੀਆਂ ਕਰਕੇ mannu ਫ੍ਰੀ ਹੋ ਗਿਆ ਸੀ, ਇਸ ਕਰਕੇ ਉਹਨੂੰ ਅਸੀਂ ਲੈਣ ਆਏ ਆ। ਆ ਗਿਆ।
ਤੇ ਆਹੀ ਆ ਉਹ ਇਨਸਾਨ ਜਿਹਨਾਂ ਮਿਲਵਾਉਣਾ ਸੀ ਤੁਹਾਨੂੰ। ਇਹ ਆ mimi ਦਾ ਮੰਨੇ mamu. ਸੋ ਇਹ ਆ ਮੇਰਾ brother ਤੇ ਅਸੀਂ ਇਹਨੂੰ ਹੀ ਮਿਲਣ ਆਏ ਸੀ ਤੇ ਨਾਲ ਹੀ ਪਿਕ ਕਰਕੇ ਅਸੀਂ ਜਾ ਰਹੇ ਹਾਂ ਕੁਛ ਖਾਣ ਪੀਣ। ਅਸੀਂ ਇੱਧਰ ਇੱਧਰ ਆਏ ਹੋਏ ਹਾਂ ਪਟਿਆਲਾ ਹਾਊਸ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਉਹ ਉਹ ਨਹੀਂ ਆਉਂਦਾ। ਕੀ ਆ? ਕਿਹੜੀ ਕਾਰ?
ਤੇ ਇੱਥੇ ਮੈਂ ਨਾ mannu ਨੂੰ ਛੇੜਦੀ ਪਈ ਸੀ ਕਿਉਂਕਿ ਇਹ ਨਾ ਜ਼ਿਆਦਾ ਬੋਲਦਾ ਨਹੀਂ ਹੈਗਾ। ਮੈਂ ਕਿਹਾ ਤੂੰ ਐਟਲੀਸਟ ਹਾਈ ਕਹਿ ਦੇ ਤੇ ਤੂੰ ਹੋਰ ਜ਼ਿਆਦਾ ਕੁਛ ਨਹੀਂ ਕਹਿਣਾ। ਬਸ ਹੱਸੀ ਜਾ ਰਿਹਾ ਸੀ ਕੈਮਰਾ ਦੇਖ ਕੇ।
ਦੇਖ mimi ਕਿੰਨਾ ਵਧੀਆ ਹਾਈ ਕਹੂਗੀ। mimi
ਡ ਓ ਟ
ਕੀ
ਟ ਓ ਟ
ਚਾਹ ਨਹੀਂ ਆ, ਟੂ ਆ।
ਟੂ।
ਹਾਂ
ਇਹ ਊ ਨਹੀਂ ਹੁੰਦਾ।
ਹਾਂ,
ਟ ਊ, ਇਹ ਊ ਨਹੀਂ ਕਰਨ ਦਾ ਆ।
ਇਹ ਉਹ ਨਹੀਂ ਹੁੰਦਾ।
ਨਹੀਂ,
ਹਾਂ, ਟੂ ਹੁੰਦਾ, ਟੂ ਹੁੰਦਾ, it's to.
ਓ ਹੁੰਦਾ। ਨਹੀਂ, ਊ ਨਹੀਂ ਹੁੰਦਾ ਆ, ਓ ਓ ਟੂ।
ਹਾਂ
ਇਹ ਮੇਰੀ ਫੇਵਰੇਟ ਆ।
ਹੈ,
ਇਹ ਮੇਰੀ ਫੇਵਰੇਟ ਆ।
ਤੇਰੀ ਫੇਵਰੇਟ ਆ?
ਹਾਂ ਹਾਂ, ਠੀਕ ਹੈ।
ਸਵੀਟ ਵਾਲੀ।
ਆ ਸਵੀਟ ਵਾਲੀ ਆ, ਉਹ ਆ ਸਪਾਈਸੀ ਵਾਲੀ ਆ।
ਬਹੁਤ ਸਪਾਈਸੀ ਵਾਲੀ ਆ।
ਇੱਥੇ ਉਹ ਬੜੇ ਗੋਲ ਗੱਪੇ ਆ ਨਾ, ਸੂਜੀ ਵਾਲੇ ਆ।
ਸੂਜੀ ਦੇ। ਮੈਂ ਕਿਹਾ ਕਹਿ ਕੇ ਮੰਗਾਇਆ ਉਹ ਤਾਂ।
ਹੈ mimi, ਆ ਕੀ ਹੋ ਰਿਹਾ?
ਮੈਂ ਕਹਿ ਕੇ।
ਖਾ ਕੇ
ਹਾਂ,
ਬ੍ਰੇਕ ਕਰਕੇ ਖਾਣਾ।
ਬ੍ਰੇਕ ਕਰਕੇ ਖਾਣਾ, ਉਦਾਂ ਨਹੀਂ ਖਾ ਹੁੰਦਾ।
ਮੁਰਗੀਆਂ ਤੋੜ ਲਈਆਂ।
ਪਹਿਲਾਂ ਹੀ ਬ੍ਰੇਕ ਕਰ ਲਿਆ ਸਾਰਾ।
Slow ਨਹੀਂ, ਸਲੋ ਡਾਊਨ।
ਨਾਲ ਨਾਲ ਕਲੀਨਿੰਗ ਵੀ ਚੱਲ ਰਹੀ ਹੈ। ਤੇ ਖਾਣਾ ਪੀਣਾ ਹੋ ਗਿਆ ਆ, ਹੁਣ ਅਸੀਂ ਜਾ ਰਹੇ ਹਾਂ ਵਾਪਸ ਘਰ।
ਚਾਰ ਆਉਂਦਾ। ਚਲ ਆ ਜਾ ਪਾਪਾ।
ਤੇ ਫੂਡ ਬਹੁਤ ਟੇਸਟੀ ਸੀ।
ਤੂੰ ਚਲਾਏਂਗੇ ਚਲਾਏਂਗੇ।
ਚਲਾਏਂਗੇ ਉਹ।
ਹਾਂਜੀ, ਹੁਣ ਅਸੀਂ ਘਰ ਪਹੁੰਚ ਚੁੱਕੇ ਹਾਂ ਅਤੇ ਘਰ ਪਹੁੰਚਣ ਤੋਂ ਬਾਅਦ mimi ਕਰ ਰਹੀ ਆ ਆਪਣੇ ਟੀਥ ਬਰੱਸ਼, ਅਤੇ ਇਹਨੂੰ ਟੀਥ ਬਰੱਸ਼ ਕਰਨਾ ਬਹੁਤ ਪਸੰਦ ਆ। ਦਿਨ 'ਚ ਪਤਾ ਨਹੀਂ ਤਿੰਨ ਚਾਰ ਵਾਰੀ ਇਹ ਬਰੱਸ਼ ਕਰ ਲੈਂਦੀ ਆ, ਪਤਾ ਨਹੀਂ ਕਿਉਂ ਪਸੰਦ ਆ, ਬਟ ਐਨੀਵੇਜ਼ ਪਸੰਦ ਹੋਣਾ ਵੀ ਚਾਹੀਦਾ ਆ। ਅਤੇ ਇਹਨੂੰ ਨਾ ਵਾਸ਼ਰੂਮ ਦਾ ਜਿਹੜਾ ਮਿਰਰ ਆ, ਉਹ ਬਹੁਤ ਉੱਚਾ ਆ, ਉਹਦੇ ਵਿੱਚ ਦਿਖਦਾ ਨਹੀਂ ਚੰਗੀ ਤਰ੍ਹਾਂ, ਇਸ ਕਰਕੇ ਇਹ ਨਾ ਰੂਮ 'ਚ ਆ ਕੇ ਬਰੱਸ਼ ਕਰਦੀ ਆ ਹਮੇਸ਼ਾ। ਅਤੇ ਦੇਖਣਾ ਵੀ ਜ਼ਰੂਰ ਆ ਕਿ ਮੇਰੇ ਟੀਥ ਕਲੀਨ ਹੋ ਗਏ ਆ ਕਿ ਨਹੀਂ, ਅਤੇ ਵਾਰ-ਵਾਰ ਪੁੱਛਦੀ ਹੁੰਦੀ ਆ ਕਿ ਮੇਰੇ ਟੀਥ ਕਲੀਨ ਆ ਕਿ ਨਹੀਂ। <laughs> ਸੋ ਐਨੀਵੇਜ਼, ਅਤੇ ਇਹ vlog ਤੁਹਾਨੂੰ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ, ਸ਼ੇਅਰ ਕਰਨਾ ਨਾ ਭੁੱਲਿਓ, ਅਤੇ ਮੈਂ ਮਿਲਦੀ ਹਾਂ ਤੁਹਾਨੂੰ ਨੈਕਸਟ vlog ਦੇ ਵਿੱਚ। Till then, bye bye, take care.